canada ਸਰਕਾਰ ਦਾ ਵੱਡਾ ਐਲਾਨ, ਵਿਦੇਸ਼ੀ ਵਿਦਿਆਰਥੀਆਂ ਲਈ ਕੀਤੀ ਗਈ ਹੈ ਨਵੀਂ ਪੇਸ਼ਕਸ਼। canada ਸਰਕਾਰ ਹਰ ਸਮੇਂ ਦੇ ਵਿੱਚ ਹੁਣ ਨਵੇਂ-ਨਵੇਂ ਫੈਸਲੇ ਲੈਂਦੀ ਜਾ ਰਹੀ ਹੈ, ਜਿਸ ਦੇ ਵਿੱਚ ਖਾਸ ਤੌਰ ਦੇ ਉੱਤੇ ਵਿਦਿਆਰਥੀਆਂ ਨੂੰ ਲੈ ਕੇ ਫੈਸਲੇ ਸਾਹਮਣੇ ਆ ਰਹੇ ਨੇ। ਤੇ ਜੇ canada ਸਰਕਾਰ ਦੇ ਵੱਲੋਂ ਦੇਖਿਆ ਜਾਵੇ ਤਾਂ ਉਹਨਾਂ ਦੇ ਦੇਸ਼ ਦੇ ਵਿੱਚ ਇਸ ਵੇਲੇ ਰਿਹਾਇਸ਼ ਨੂੰ ਲੈ ਕੇ ਕਾਫੀ ਜ਼ਿਆਦਾ ਮੁਸ਼ਕਲਾਂ ਪੈਦਾ ਹੋ ਰਹੀਆਂ ਨੇ, ਤੇ ਉਸ ਗੱਲਾਂ ਨੂੰ ਸਾਹਮਣੇ ਰੱਖਦੇ ਹੋਏ ਉਹਨਾਂ ਦੇ ਵੱਲੋਂ ਨਵੇਂ ਫੈਸਲੇ ਲਏ ਗਏ ਨੇ, ਜਿਹੜੇ ਕਿ ਵਿਦਿਆਰਥੀਆਂ ਦੇ ਬਾਬਤ ਕੁਝ ਨਵੇਂ ਫੈਸਲੇ ਨੇ, ਤੇ ਜਿਸ ਦੇ ਵਿੱਚ ਹੁਣ ਵਿਦਿਆਰਥੀਆਂ ਨੂੰ ਜਿਹੜਾ ਕਾਫੀ ਕਾਫ ਝੱਲਣੀ ਪਊਗੀ, ਤੇ ਉਸ ਦੇ ਨਾਲ ਨਾਲ ਇਹ ਵੀ ਕਿ ਭਾਰਤੀ ਵਿਦਿਆਰਥੀਆਂ ਦੇ ਉੱਤੇ ਉਸ ਦਾ ਅਸਰ ਜ਼ਿਆਦਾ ਤੌਰ ਦੇ ਉੱਤੇ ਹੋਊਗਾ। canada ਨੇ ਸੋਮਵਾਰ ਨੂੰ ਦੇਸ਼ ਦੇ ਵਿੱਚ ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਦੇ ਉੱਤੇ ਦੋ ਸਾਲ ਦੀ ਪਾਬੰਦੀ ਦਾ ਐਲਾਨ ਕਰ ਦਿੱਤਾ ਹੈ, ਤੇ ਇਸ ਦਾ ਕਾਰਨ ਹਾਲ ਦੇ ਸਾਲਾਂ ਦੇ ਵਿੱਚ ਰਿਹਾਇਸ਼ ਦੀ ਕਮੀ ਦੱਸੀ ਜਾ ਰਹੀ ਹੈ। ਸਰਕਾਰੀ ਅੰਕੜਿਆਂ ਅਨੁਸਾਰ ਪਿਛਲੇ ਸਾਲ canada ਨੇ ਵਿਦੇਸ਼ੀ ਵਿਦਿਆਰਥੀਆਂ ਨੂੰ ਛੇ ਲੱਖ ਪੰਜਾਹ ਹਜ਼ਾਰ ਤੋਂ ਵੱਧ ਸਟੱਡੀ ਪਰਮਿਟ ਜਾਰੀ ਕੀਤੇ ਸੀ, ਤੇ ਜਿਸ ਦੇ ਨਾਲ ਦੇਸ਼ ਦੇ ਵਿੱਚ ਦਾਖਲ ਹੋਣ ਵਾਲੇ ਜਿਹੜੇ ਅੰਤਰਰਾਸ਼ਟਰੀ ਵਿਦਿਆਰਥੀ ਸੀ ਉਹਨਾਂ ਦੀ ਗਿਣਤੀ ਜਿਹੜੀ ਰਿਕਾਰਡ ਕੀਤੀ ਗਈ ਉਹ ਦਸ ਲੱਖ ਤੋਂ ਵੱਧ ਹੋ ਗਈ, ਜੋ ਕਿ ਇੱਕ ਦਹਾਕੇ ਪਹਿਲਾਂ ਦੇ ਨਾਲੋਂ ਜੇ ਦੇਖਿਆ ਜਾਵੇ ਤਾਂ ਲਗਭਗ ਤਿੰਨ ਗੁਣਾ ਵੱਧ ਸੀ। ਤਾਂ ਨਵੇਂ ਪ੍ਰਸਤਾਵ ਦੇ ਵਿੱਚ ਇੱਥੇ ਸੈਲਾਨੀਆਂ ਦੀ ਜਿਹੜੀ ਗਿਣਤੀ ਹੈ ਉਹ ਲਗਭਗ ਇੱਕ ਤਿਹਾਈ ਹੁਣ ਘਟ ਜਾਊਗੀ। canada ਦੇ ਨਵੇਂ ਜਿਹੜੇ ਐਲਾਨ ਕੀਤੇ ਗਏ ਨੇ ਉਹਦੇ ਵਿੱਚ ਵਿਦੇਸ਼ੀ ਵਿਦਿਆਰਥੀਆਂ ਨੂੰ ਜਾਰੀ ਕੀਤੇ ਗਏ ਜਿਹੜਾ ਇੱਕ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੀ ਗਿਣਤੀ ਦੀ ਇੱਕ ਸੀਮਾ ਨਿਰਧਾਰਤ ਕਰਨ ਦੀ ਵਿਵਸਥਾ ਵੀ ਕੀਤੀ ਗਈ ਹੈ, ਯਾਨੀ ਕਿ ਵਿਦਿਆਰਥੀਆਂ ਵਾਸਤੇ ਇੱਕ ਨਵੀਂ ਪੇਸ਼ਕਸ਼ ਵੀ ਜੀ ਨਾਲ ਨਾਲ ਉਹ ਕੀਤੀ ਗਈ ਹੈ। ਤਾਂ ਪਰਮਿਟ ਨੂੰ ਪਹਿਲਾਂ ਜਿਹੜਾ ਸਥਾਈ ਰਿਹਾਇਸ਼ ਨੂੰ ਸੁਰੱਖਿਅਤ ਕਰਨ ਲਈ ਇੱਕ ਆਸਾਨ ਮਾਰਗ ਵਜੋਂ ਵੀ ਦੇਖਿਆ ਜਾਂਦਾ ਸੀ। ਇਹ ਸਿਰਫ ਹੁਣ ਮਾਸਟਰ ਜਾਂ ਪੀ ਐਚ ਡੀ ਦੇ ਜਿਹੜੇ ਲੋਕ ਡਿਗਰੀ ਕਰਨਗੇ ਉਹਨਾਂ ਦੇ ਲਈ ਤਿੰਨ ਸਾਲ ਦੇ ਵਰਕ ਪਰਮਿਟ ਲਈ ਉਹ ਯੋਗ ਹੋਣਗੇ, ਤੇ ਉਹਨਾਂ ਦੇ ਨਾਲ ਨਾਲ ਰਿਹਾਇਸ਼ ਦੇ ਪਿਛਲੇ ਸਮੇਂ ਦੇ ਵਿੱਚ canada ਸਰਕਾਰ ਨੇ ਕੁਝ ਇਹ ਵੀ ਗੱਲ ਕਾਲਜਾਂ ਤੇ ਯੂਨੀਵਰਸਿਟੀਆਂ ਨੂੰ ਇਹ ਵੀ ਕਿਹਾ ਸੀ ਕਿ ਉਹ ਆਪਣੇ ਵਿਦਿਆਰਥੀਆਂ ਦੇ ਲਈ ਰਿਹਾਇਸ਼ ਦਾ ਪ੍ਰਬੰਧ ਯਕੀਨੀ ਤੌਰ ਦੇ ਉੱਤੇ ਬਣਾਉਣ। ਤਾਂ ਇਹ ਵਿਦਿਆਰਥੀਆਂ ਲਈ ਇੱਕ ਚੰਗਾ ਕਦਮ ਸੀ, ਪਰ ਹੁਣ ਜਿਹੜੇ ਦੂਸਰੇ ਵਿਦਿਆਰਥੀ ਨੇ ਉਹਨਾਂ ਦੇ ਉੱਤੇ ਦੋ ਸਾਲ ਦੇ ਲਈ ਹੁਣ ਪਾਬੰਦੀ ਲੱਗੂਗੀ, ਤੇ ਇਸ ਦੇ ਨਾਲ ਨਾਲ ਜਿਹੜੇ ਮਾਸਟਰ ਤੇ ਪੀ ਐਚ ਡੀ ਕਰਨ ਵਾਲੇ ਵਿਦਿਆਰਥੀ ਨੇ ਉਹਨਾਂ ਦੇ ਲਈ ਹੁਣ ਤਿੰਨ ਸਾਲ ਦੇ ਵਰਕ ਪੀਰੀਅਡ ਜਿਹੜੇ ਵੀਜ਼ੇ ਨੇ ਉਹਨਾਂ ਦੇ ਪਰਮਿਟਾਂ ਦੇ ਲਈ ਵੀ ਉਹ ਯੋਗ ਹੋ ਸਕਣਗੇ। ਤੇ ਜਿਹੜੀ ਇਹ ਸੀਮਾ ਦੇ ਤਹਿਤ ਹੈ ਜਿਹੜਾ ਵੀਹ ਸੌ ਚੌਵੀ ਦੇ ਵਿੱਚ ਸਿਰਫ ਤਿੰਨ ਲੱਖ ਚੌਂਹਠ ਹਜ਼ਾਰ ਜਿਹੜੇ ਵੀਜ਼ੇ ਨੇ ਉਹ ਜਾਰੀ ਕੀਤੇ ਜਾਣਗੇ। ਤੇ canada ਦੇ ਜਿਹੜੇ ਇਮੀਗ੍ਰੇਸ਼ਨ ਮੰਤਰੀ ਨੇ ਮਾਰਕ ਮਿਲਰ, ਉਹਨਾਂ ਨੇ ਕਿਹਾ ਕਿ ਵੀਹ ਸੌ ਪੱਚੀ ਦੇ ਲਈ ਨਵੀਆਂ ਪਰਮਿਟ ਜਿਹੜੀਆਂ ਅਰਜ਼ੀਆਂ ਦਾ ਸਾਲ ਦੇ ਅੰਤ ਵਿੱਚ ਮੁੜ ਹੁਣ ਮੁਲਾਂਕਣ ਕੀਤਾ ਜਾਊਗਾ। ਸਰਕਾਰ ਦੀ ਸਖਤੀ ਦਾ ਕਾਰਨ ਕੀ ਬਣਿਆ? ਅਸਲ ਦੇ ਵਿੱਚ ਕਾਰਨ ਸਰਕਾਰ ਦੀ ਸਖਤੀ ਦਾ ਇਹ ਹੈ ਕਿ ਵਿਦਿਆਰਥੀਆਂ ਨੇ ਜਿਹੜੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਵਰਕ ਪਰਮਿਟ ਪ੍ਰਾਪਤ ਕਰਨਾ ਬਹੁਤ ਆਸਾਨ ਹੈ, ਪਰ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਵਧਣ ਕਾਰਨ ਕਿਰਾਏ ਲਈ ਅਪਾਰਟਮੈਂਟਾਂ ਦੀ ਭਾਰੀ ਘਾਟ ਹੈ, ਤੇ ਜਿਸ ਕਾਰਨ ਹੁਣ ਕਿਰਾਇਆ ਵੀ ਵੱਧ ਗਿਆ। ਸੱਤ ਪੁਆਇੰਟ ਸੱਤ ਪ੍ਰਤੀਸ਼ਤ ਦੇ ਦਰ ਨਾਲ ਸਾਲ ਦੇ ਨਾਲ ਹਿਸਾਬਾਂ ਦੇ ਨਾਲ ਕਿਰਾਇਆ ਵਧਿਆ canada ਦੇ ਵਿੱਚ। ਤਾਂ ਉਹਦੇ ਨਾਲ ਹੁਣ ਰਿਪੋਰਟਾਂ ਦੇ ਮੁਤਾਬਕ ਇਹ ਵੀ ਹੈ ਕਿ ਦਸੰਬਰ 'ਚ ਦੇਸ਼ ਭਰ ਦੇ ਵਿੱਚ ਕਿਰਾਏ 'ਚ ਇੱਕ ਸਾਲ ਪਹਿਲਾਂ ਜਿਹੜੇ ਮੁਕਾਬਲੇ ਸੀ ਉਹਦੇ ਮੁਕਾਬਲੇ ਹੁਣ ਸੱਤ, ਮੈਂ ਦੱਸ ਚੁੱਕਿਆ ਕਿ ਸੱਤ ਫੀਸਦੀ ਜਿਹੜਾ ਵਾਧਾ ਹੋ ਚੁੱਕਿਆ ਤੇ ਇਸ ਤੋਂ ਇਲਾਵਾ ਸਰਕਾਰ ਕੁਝ ਅਦਾਰਿਆਂ ਦੇ ਵਿੱਚ ਸਿੱਖਿਆ ਦੀ ਗੁਣਵੱਤਾ ਨੂੰ ਲੈ ਕੇ ਵੀ ਚਿੰਤਤ ਹੋ ਗਈ ਹੈ। ਤਾਂ ਉਹਦੇ ਨਾਲ ਨਾਲ ਹੁਣ ਜੇ ਦੇਖਿਆ ਜਾਵੇ ਤਾਂ ਇਹ ਸਭ ਚੀਜ਼ਾਂ ਦਾ ਅਸਰ ਭਾਰਤ ਦੇ ਵਿਦਿਆਰਥੀਆਂ ਉੱਤੇ ਜ਼ਿਆਦਾ ਪਊਗਾ, ਕਿਉਂਕਿ ਵੀਹ ਸੌ ਬਾਈ ਦੇ ਅਧਿਕਾਰਤ ਜਿਹੜੇ ਅੰਕੜੇ ਨੇ ਉਹਨਾਂ ਅਨੁਸਾਰ ਜ਼ਿਆਦਾਤਰ ਜਿਹੜੇ ਵਿਦੇਸ਼ੀ ਵਿਦਿਆਰਥੀ ਨੇ ਉਹ ਲਗਭਗ ਚਾਲੀ ਪ੍ਰਤੀਸ਼ਤ ਭਾਰਤ ਤੋਂ ਆਉਂਦੇ ਨੇ ਤੇ ਬਾਰਾਂ ਪ੍ਰਤੀਸ਼ਤ ਵਿਦਿਆਰਥੀ ਚੀਨ ਤੋਂ ਆਉਂਦੇ ਨੇ। ਤੇ ਨਵੇਂ ਜਿਹੜੇ ਹੁਣ ਕਾਨੂੰਨ ਲਾਗੂ ਹੋਣਗੇ ਉਹਨਾਂ ਦੇ ਨਾਲ ਭਾਰਤੀ ਵਿਦਿਆਰਥੀ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਣਗੇ ਤੇ ਅੰਤਰਰਾਸ਼ਟਰੀ ਵਿਦਿਆਰਥੀ ਯੂਨੀਵਰਸਿਟੀਆਂ ਲਈ ਬਹੁਤ ਲਾਹੇਵੰਦ ਨੇ ਤੇ ਇਹਨਾਂ ਵਿਦਿਆਰਥੀਆਂ ਕਾਰਨ ਕੈਨੇਡਾ ਦੇ ਕਈ ਅਦਾਰੇ ਚੰਗਾ ਮੁਨਾਫਾ ਕਮਾਉਂਦੇ ਨੇ, ਪਰ ਨਵੀਂ ਤਜਵੀਜ਼ ਨਾਲ ਯੂਨੀਵਰਸਿਟੀਆਂ ਨੂੰ ਭਾਰੀ ਨੁਕਸਾਨ ਹੋਣ ਵਾਲਾ ਹੈ। ਤੇ ਇੱਕ ਸਮੂਹ ਨੇ ਇਹ ਵੀ ਪਿਛਲੇ ਹਫ਼ਤੇ ਦੇ ਵਿੱਚ ਇੱਕ ਰਿਪੋਰਟ ਦੇ ਵਿੱਚ ਕਿਹਾ ਸੀ ਕਿ ਸਭ ਤੋਂ ਵੱਧ ਆਬਾਦੀ ਵਾਲੇ ਸੂਬੇ ਅੰਟਾਰੀਓ ਦੇ ਵਿੱਚ ਸਭ ਤੋਂ ਵੱਧ ਵਿਦੇਸ਼ੀ ਵਿਦਿਆਰਥੀ ਨੇ ਤੇ ਇੱਥੇ ਬਹੁਤ ਸਾਰੇ ਰੈਸਟੋਰੈਂਟ ਅਤੇ ਕਾਰੋਬਾਰ ਨੇ ਜੋ ਇੱਥੇ ਰਹਿ ਰਹੇ ਵਿਦਿਆਰਥੀ ਜਿਹੜੇ ਵਿਦੇਸ਼ੀ ਨੇ ਉਹਨਾਂ ਤੋਂ ਭਾਰੀ ਮੁਨਾਫਾ ਵੀ ਉਹ ਕਮਾਉਂਦੇ ਨੇ। ਤਾਂ ਅਜਿਹੇ 'ਚ ਵਿਦੇਸ਼ੀ ਵਿਦਿਆਰਥੀਆਂ ਉੱਤੇ ਪਾਬੰਦੀ ਲੱਗਣ ਦੇ ਨਾਲ ਇਹਨਾਂ ਲੋਕਾਂ ਦਾ ਕਾਰੋਬਾਰ ਵੀ ਪ੍ਰਭਾਵਿਤ ਹੋਊਗਾ ਤੇ ਕੈਨੇਡੀਅਨ ਰੈਸਟੋਰੈਂਟ ਲਗਭਗ ਇੱਕ ਲੱਖ ਕਰਮਚਾਰੀਆਂ ਦੀ ਘਾਟ ਦਾ ਸਾਹਮਣਾ ਕਰ ਰਹੇ ਨੇ ਅਤੇ ਵੀਹ ਸੌ ਤੇਈ ਦੇ ਵਿੱਚ ਭੋਜਨ ਸੇਵਾ ਉਦਯੋਗ ਦੇ ਵਿੱਚ ਇੱਕ ਦਸ਼ਮਲਵ ਇੱਕ ਮਿਲੀਅਨ ਕਾਮਿਆਂ ਦੇ ਵਿੱਚੋਂ ਚਾਰ ਦਸ਼ਮਲਵ ਛੇ ਪਰਸੈਂਟ ਜਿਹੜੇ ਨੇ ਅੰਤਰਰਾਸ਼ਟਰੀ ਵਿਦਿਆਰਥੀ ਸੀ। ਤੇ ਜਿਸ ਨੂੰ ਹੁਣ ਦੇਖਦੇ ਹੋਏ ਕਿਹਾ ਜਾ ਸਕਦਾ ਕਿ ਇਹ ਜਿਹੜਾ ਕਾਨੂੰਨ ਹੁਣ ਲਾਗੂ ਹੋਣ ਦੇ ਨਾਲ ਭਾਰਤ ਦੇ ਨਾਲ ਨਾਲ ਕੈਨੇਡਾ ਦੇ ਉੱਤੇ ਵੀ ਡੂੰਘਾ ਅਸਰ ਪੈਣ ਵਾਲਾ ਹੈ।